ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਸਾਡੇ ਦੇਖਦੇ ਦੇਖਦਿਆਂ ਜ਼ਮਾਨਾ ਜਿਹੜਾ ਉਹ ਕਿਤੇ ਦੀ ਕਿਤੇ ਪਹੁੰਚ ਗਿਆ। ਯਾਦ ਆ ਕਿ ਜਦੋਂ ਅਸੀਂ ਛੋਟੇ ਹੁੰਦੇ ਸੀ, ਬਚਪਨ ਦੇ ਵਿੱਚ ਅਸੀਂ ਸਾਰੀ ਫੈਮਿਲੀ ਇਕੱਠੀ ਹੋ ਕੇ ਕਿਤੇ ਕਿਤੇ ਫੋਟੋ ਖਿਚਾਉਣ ਦੇ ਲਈ ਸਟੂਡੀਓ ਦੇ ਵਿੱਚ ਜਾਂਦੇ ਹੁੰਦੇ ਸੀਗੇ। ਸਟੂਡੀਓ ਵਾਲੇ ਨੇ ਕੱਲਾ ਕੱਲਾ ਪੋਜ਼ ਬਣਾਉਣ ਦੇ ਲਈ ਇੱਦਾਂ ਸਵਾਰਨਾ, ਠੀਕ ਕਰਨਾ ਅਤੇ ਫਿਰ ਉਹਨੇ ਫੋਟੋ ਖਿੱਚਣੀ ਅਤੇ ਉਹ ਫੋਟੋ ਜਿਹੜੀ ਬਣ ਕੇ ਤਿਆਰ ਹੋ ਕੇ ਦੂਜੇ ਤੀਜੇ ਹਫ਼ਤੇ ਬਾਅਦ ਜਿਹੜੀ ਆ ਉਹ ਡਿਵੈਲਪ ਹੋ ਕੇ ਸਾਡੇ ਤੱਕ ਪਹੁੰਚਦੀ ਹੁੰਦੀ ਸੀਗੀ। ਅਸੀਂ ਉਹ ਜ਼ਮਾਨਾ ਦੇਖਿਆ ਹੋਇਆ। ਅਸੀਂ ਦੇਖਿਆ ਹੋਇਆ ਕਿ ਜਦੋਂ ਚਿੱਠੀਆਂ ਲਿਖਦੇ ਹੁੰਦੇ ਸੀਗੇ, ਇੱਕ ਚਿੱਠੀ ਦੂਸਰੇ ਤੱਕ ਪੁੱਜਦੀ ਹੁੰਦੀ ਸੀਗੀ, ਫਿਰ ਉਹਦਾ ਜਵਾਬ ਉਡੀਕਿਆ ਜਾਂਦਾ ਸੀ, ਫਿਰ ਚਿੱਠੀ ਜਿਹੜੀ ਆ ਉਹ ਸਾਡੇ ਤੱਕ ਪਹੁੰਚਦੀ ਹੁੰਦੀ ਸੀਗੀ। ਜ਼ਿੰਦਗੀ ਦੇ ਵਿੱਚ ਜਦੋਂ ਟੇਪ ਰਿਕਾਰਡਰ ਆਇਆ, ਮੈਨੂੰ ਯਾਦ ਆ ਕਿ ਅਸੀਂ ਬਾਹਰ ਰਹਿੰਦੇ ਸਾਡੇ ਰਿਸ਼ਤੇਦਾਰਾਂ ਦੇ ਵਿੱਚ ਅਸੀਂ ਉਹਨਾਂ ਤੋਂ ਕਹਿ ਕੇ ਮੰਗਵਾਇਆ ਸੀ। ਟੇਪ ਰਿਕਾਰਡਰ ਦਾ ਕੀ ਮਤਲਬ ਹੁੰਦਾ ਸੀ, ਸ਼ਾਇਦ ਨਵੇਂ ਜਨਰੇਸ਼ਨ ਵਾਲਿਆਂ ਨੂੰ ਨਾ ਪਤਾ ਹੋਵੇ ਕਿ ਉਹਦੇ ਵਿੱਚ ਸਾਡੀ ਜਿਹੜੀ ਸਿਰਫ ਆਵਾਜ਼ ਜਿਹੜੀ ਆ ਰਿਕਾਰਡ ਹੋ ਜਾਂਦੀ ਸੀਗੀ, ਇਸ ਕਰਕੇ ਉਹਨੂੰ ਟੇਪ ਰਿਕਾਰਡਰ ਕਹਿੰਦੇ ਹੁੰਦੇ ਸੀਗੇ। ਅਤੇ ਉਹਦੇ ਵਿੱਚ ਜਿਹੜੇ ਆ ਅਸੀਂ ਕੁਝ ਵੀ ਬੋਲ ਕੇ, ਗਾ ਕੇ, ਮਤਲਬ ਕਿ ਉਸ ਵੇਲੇ ਇੱਦਾਂ ਲੱਗਦਾ ਹੁੰਦਾ ਸੀਗਾ ਕਿ ਸਾਇੰਸ ਨੇ ਬਹੁਤ ਤਰੱਕੀ ਕਰ ਲਈ, ਜਿਹੜੀ ਸਾਡੀ ਆਵਾਜ਼ ਆ ਉਹ ਰਿਕਾਰਡ ਕਰਕੇ ਸਾਨੂੰ ਸੁਣਾ ਦਿੰਦੀ ਆ। ਅਸੀਂ ਰੇਡੀਓ ਦਾ ਜ਼ਮਾਨਾ ਦੇਖਿਆ ਹੋਇਆ, ਅਸੀਂ ਟੀਵੀ ਦਾ ਜ਼ਮਾਨਾ ਦੇਖਿਆ ਹੋਇਆ। ਰੇਡੀਓ ਦੇ ਵਿੱਚ ਮਤਲਬ ਕਿ ਉਸ ਵੇਲੇ ਬਿਲਕੁਲ ਵੀ ਸਿਰਫ ਆਵਾਜ਼ ਹੀ ਸੁਣਦੀ ਹੁੰਦੀ ਸੀ, ਉਹਦੇ ਵਿੱਚ ਗੀਤ, ਗੱਲਾਂ ਬਾਤਾਂ ਸਭ ਕੁਛ ਇੱਦਾਂ ਹੁੰਦਾ ਸੀਗਾ। ਅਤੇ ਫਿਰ ਜਦੋਂ ਟੀਵੀ ਆ ਗਿਆ, ਫਿਰ ਉਹੀ ਚੀਜ਼ਾਂ ਜਦੋਂ ਸਾਹਮਣੇ ਵੀਡੀਓ ਦੇ ਰੂਪ ਦੇ ਵਿੱਚ ਵੀ ਦੇਖਣ ਨੂੰ ਮਿਲਣ ਲੱਗ ਪਈਆਂ, ਗੀਤ ਜਿਹੜੇ ਆ ਉਹ ਸਾਹਮਣੇ ਚੱਲਦੇ ਫਿਰਦੇ ਦਿਸਣ ਲੱਗ ਪਏ। ਮੈਨੂੰ ਯਾਦ ਆ ਕਿ ਜਦੋਂ ਮੈਂ ਕਾਲਜ ਵਿੱਚ ਸੀ, ਤਕਰੀਬਨ ਸਕੂਲ ਤੋਂ ਜਸਟ ਬਾਅਦ, ਮੇਰੇ ਕੋਲ ਕੈਲਕੂਲੇਟਰ ਨਹੀਂ ਹੁੰਦਾ ਸੀਗਾ। ਉਹ ਵੀ ਮੈਂ ਬਾਹਰੋਂ ਰਹਿੰਦੇ ਇੱਕ ਰਿਸ਼ਤੇਦਾਰ ਨੂੰ ਕਿਹਾ ਸੀ, ਤਾਂ ਮੈਨੂੰ ਬੜਾ ਚਾਅ ਚੜ੍ਹਿਆ ਸੀ ਜਦੋਂ ਪਹਿਲੀ ਵਾਰ ਕੈਲਕੂਲੇਟਰ ਮੇਰੇ ਹੱਥ ਦੇ ਵਿੱਚ ਆਇਆ ਸੀ। ਉਹਦੇ ਨਾਲ ਜਿਹੜਾ ਅਸੀਂ ਕੋਈ ਵੀ ਸਮ ਜਿਹੜਾ ਸੋਲਵ ਕਰ ਲੈਂਦੇ ਸੀਗੇ। ਫਿਰ ਇੱਕ ਛੋਟੀ ਜਿਹੀ ਡਾਇਰੀ ਹੁੰਦੀ ਸੀ, ਅਸੀਂ ਜੇਬ ਦੇ ਵਿੱਚ ਰੱਖਦੇ ਹੁੰਦੇ ਸੀਗੇ, ਜਿਹਦੇ ਵਿੱਚ ਦਿਨ ਵਿੱਚ ਹੋਣ ਵਾਲੇ ਕੰਮ ਜਾਂ ਵਾਪਰਨ ਵਾਲੀਆਂ ਘਟਨਾਵਾਂ ਜਾਂ ਵੈਸੇ ਡਾਇਰੀ ਲਿਖਣ ਦਾ ਇੱਕ ਚਸਕਾ ਹੁੰਦਾ ਸੀਗਾ। ਅਸੀਂ ਰੋਜ਼ ਉਹਨੂੰ ਲਿਖਦੇ ਰਹਿੰਦੇ ਸੀ। ਮੈਨੂੰ ਕਵਿਤਾ ਲਿਖਣ ਦਾ ਸ਼ੌਂਕ ਸੀ, ਸ਼ੇਅਰ ਸ਼ਾਇਰੀ, ਗੀਤ ਵਗੈਰਾ ਇਹ ਚੀਜ਼ਾਂ ਲਿਖਦਾ ਰਹਿੰਦਾ ਸੀ ਅਤੇ ਉਹ ਕੋਲ ਹੀ ਹੁੰਦੀ ਸੀਗੀ। ਅਸੀਂ ਜਦੋਂ ਸ਼ੁਰੂ ਸ਼ੁਰੂ ਦੇ ਵਿੱਚ ਕੋਈ ਇੱਦਾਂ ਵਿਆਹ ਵਗੈਰਾ, ਮੈਰਿਜ ਹੁੰਦੇ ਸੀਗੇ, ਉਹਨਾਂ ਦੇ ਵਿੱਚ ਜਿਹੜੀ ਆ ਉਹ ਜਦੋਂ ਵੀਡੀਓ ਕੈਮਰਾ ਆਇਆ, ਮੈਨੂੰ ਯਾਦ ਆ ਕਿ ਸਾਡੇ ਰਿਸ਼ਤੇਦਾਰਾਂ ਦੇ ਵਿੱਚ ਜਦੋਂ ਪਹਿਲੀ ਵਾਰ ਅਸੀਂ ਵੀਡੀਓ ਕੈਮਰਾ ਦੇਖਿਆ ਅਤੇ ਅਸੀਂ ਬਹੁਤ ਛੋਟੇ ਸੀਗੇ, ਦੱਸਿਆ ਗਿਆ ਕਿ ਇੱਥੇ ਫਿਲਮ ਬਣਦੀ ਆ ਅਤੇ ਸਾਨੂੰ ਲੱਗਦਾ ਸੀ ਜਿਵੇਂ ਸਿਨੇਮਿਆਂ 'ਚ ਫਿਲਮ ਹੁੰਦੀ ਆ, ਉਸੇ ਤਰ੍ਹਾਂ ਦੀ ਇੱਦਾਂ ਦੀ ਕੁਝ ਇੱਥੇ ਫਿਲਮਾਂਕਣ ਹੋ ਰਿਹਾ। ਅੱਜ ਕੱਲ੍ਹ ਇਹ ਸਾਰੀਆਂ ਚੀਜ਼ਾਂ ਆਮ ਹੋ ਗਈਆਂ, ਨੋਰਮਲ ਹੋ ਗਿਆ ਅਤੇ ਕਿੰਨੀ ਵਧੀਆ ਚੀਜ਼ ਆ। ਅਤੇ ਇਸ ਵੇਲੇ ਸਿਰਫ ਇਹਦੇ ਵਿੱਚ ਹਰੇਕ ਚੀਜ਼ ਜਿਹੜੀ ਆ ਸਾਇੰਸ ਨੇ ਪਾ ਦਿੱਤੀ ਆ। ਇਹਦੇ ਵਿੱਚ ਹੀ ਸਭ ਕੁਛ, ਇਹਦੇ ਵਿੱਚ ਪੈਡ ਵੀ ਹੈਗਾ, ਇਹਦੇ ਵਿੱਚ ਕੈਲਕੂਲੇਟਰ ਵੀ ਹੈਗਾ, ਇਹਦੇ ਵਿੱਚ ਕੈਮਰਾ ਵੀ ਫੋਟੋ ਖਿੱਚਣ ਵਾਲਾ ਹੈਗਾ, ਵੀਡੀਓ ਬਣਾਉਣ ਵਾਲਾ ਵੀ ਹੈਗਾ ਅਤੇ ਇਹਦੇ ਵਿੱਚ ਹੋਰ ਵੀ ਬਹੁਤ ਕੁਛ ਆ। ਚਿੱਠੀਆਂ ਦਾ ਕੰਮ ਖਤਮ, ਅੱਗੇ ਵਾਂਗਰ ਉਡੀਕਣਾ ਨਹੀਂ ਪੈਂਦਾ, ਉਸੇ ਵੇਲੇ ਲਿਖੋ, ਉਸੇ ਵੇਲੇ ਜਵਾਬ, ਨਾਲ ਨਾਲ ਲਿਖਣ ਦੇ ਵਿੱਚ ਵੀ ਆਪਾਂ ਐਜ਼ ਏ ਗੱਲਾਂ ਵਾਂਗ ਕਰ ਸਕਦੇ ਹਾਂ, ਗੱਲਬਾਤ ਕਰ ਸਕਦੇ ਹਾਂ, ਅਸੀਂ ਵੀਡੀਓ ਕਾਲ ਕਰ ਸਕਦੇ ਹਾਂ, ਅਸੀਂ ਹਰੇਕ ਚੀਜ਼ ਜਿਹੜੀ ਆ ਉਹ ਇਹਦੇ ਵਿੱਚ ਕਰ ਸਕਦੇ ਹਾਂ। ਇੱਥੋਂ ਤੱਕ ਕਿ ਘੜੀਆਂ ਦਾ ਬਹੁਤ ਰਿਵਾਜ਼ ਹੁੰਦਾ ਸੀਗਾ। ਮਹਿੰਗੀ ਤੋਂ ਮਹਿੰਗੀ ਘੜੀ ਜਿਹੜੀ ਆ ਉਸ ਵੇਲੇ ਲੋਕ ਹੱਥਾਂ 'ਤੇ ਸਜਾਉਂਦੇ ਹੁੰਦੇ ਸੀਗੇ। ਇੱਕ ਅਲਾਰਮ ਵਾਲਾ ਕਲੋਕ ਜ਼ਰੂਰ ਹਰੇਕ ਘਰ ਦੇ ਵਿੱਚ ਹੁੰਦਾ ਸੀਗਾ, ਉਹਨੂੰ ਖਰੀਦਿਆ ਜਾਂਦਾ ਸੀਗਾ। ਉਹ ਚੀਜ਼ਾਂ ਵੀ ਇਸੇ ਫੋਨ ਨੇ ਸਾਰ ਦਿੱਤੀਆਂ। ਕਹਿਣ ਦਾ ਮਤਲਬ ਜ਼ਮਾਨਾ ਕਿਤੇ ਦੇ ਕਿਤੇ ਪਹੁੰਚ ਗਿਆ, ਬਹੁਤ ਜ਼ਿਆਦਾ ਫਾਸਟ ਹੋ ਗਿਆ। ਹਰੇਕ ਚੀਜ਼ ਜਿਹੜੀ ਆ ਉਹ ਹਰੇਕ ਸਹੂਲਤ ਉਪਲਬਧ ਹੋ ਗਈ ਆ। ਹਰੇਕ ਚੀਜ਼ ਜਿਹੜੀ ਆ ਅਸੀਂ ਉਹ ਕਰ ਸਕਦੇ ਹਾਂ, ਮਿੰਟਾਂ ਸਕਿੰਟਾਂ 'ਚ ਕਰ ਸਕਦੇ ਹਾਂ।
ਪਰ ਫਿਰ ਵੀ ਜਿਹੜੀ ਆ ਬੰਦਾ ਇੱਕ ਦੂਜੇ ਤੋਂ ਦੂਰ ਹੋ ਰਿਹਾ, ਦਿਲਾਂ ਤੋਂ ਦੂਰ ਹੋ ਰਿਹਾ, ਰਿਸ਼ਤਿਆਂ ਦੇ ਵਿੱਚ ਗਿਰਾਵਟ ਆ ਰਹੀ ਆ। ਲੋਕੀ ਕਿਸੇ ਨੂੰ ਮਿਲ ਕੇ ਰਾਜ਼ੀ ਨਹੀਂ, ਕਿਸੇ ਦੇ ਘਰ ਜਾ ਕੇ ਰਾਜ਼ੀ ਨਹੀਂ, ਰਹਿ ਕੇ ਰਾਜ਼ੀ ਨਹੀਂ। ਜਿੰਨਾ ਜ਼ਿਆਦਾ ਇਹ ਜ਼ਮਾਨਾ ਫਾਸਟ ਹੋਇਆ, ਉਨਾ ਹੀ ਸਾਡਾ ਜਿਹੜਾ ਮਾਈਂਡ ਪ੍ਰੋਸੈਸਿੰਗ ਸਲੋ ਹੋ ਗਿਆ। ਅੱਗੇ ਜੇ ਚਿੱਠੀ ਦਾ ਜਵਾਬ ਉਡੀਕਣ ਦਾ ਸਾਡੇ ਕੋਲ ਜਜ਼ਬਾ ਸੀ, ਮਤਲਬ ਕਿ ਅਸੀਂ ਮਹੀਨਿਆਂ ਤੱਕ ਵੀ ਕਈ ਵਾਰ ਚਿੱਠੀ ਜਿਹੜੀ ਆ ਬਾਹਰ ਨੂੰ ਭੇਜੀ ਦੀ ਸੀ, ਮਹੀਨਾ ਮਹੀਨਾ ਲੱਗ ਜਾਂਦਾ ਸੀਗਾ, ਅਸੀਂ ਉਹਦੀ ਉਡੀਕ ਕਰ ਲੈਂਦੇ ਸੀਗੇ। ਅੱਜ ਕੱਲ੍ਹ ਐਟ ਏ ਟਾਈਮ ਸਭ ਕੁਛ ਹੋ ਰਿਹਾ, ਫਿਰ ਵੀ ਸਾਡੇ ਕੋਲ ਸਕੂਨ ਨਹੀਂ ਹੈਗਾ, ਸਬਰ ਨਹੀਂ ਹੈਗਾ। ਇੱਕਦਮ ਹੀ ਕੋਈ ਵੀ ਘਟਨਾ ਜਦੋਂ ਹੁੰਦੀ ਆ, ਉਹਦਾ ਉਸੇ ਵੇਲੇ ਸਭ ਕੁਛ ਹੋ ਜਾਂਦਾ ਆ, ਐਕਸ਼ਨ ਰਿਐਕਸ਼ਨ ਜੋ ਵੀ ਹੋਣਾ ਹੁੰਦਾ। ਬੇਸ਼ੱਕ ਫਾਸਟ ਹੋਇਆ, ਪਰ ਅਸੀਂ ਇੱਕ ਦੂਜੇ ਤੋਂ ਦੂਰ ਹੋ ਗਏ। ਇਸ ਫੋਨਾਂ ਨੇ ਹੀ ਸਾਨੂੰ ਦੂਰ ਕਰ ਦਿੱਤਾ। ਘਰ ਦੇ ਵਿੱਚ ਬੈਠਾ ਇੱਕ ਇਨਸਾਨ ਆਪਣੇ ਸਾਰੇ ਘਰਦਿਆਂ ਤੋਂ ਟੁੱਟਿਆ ਹੋਇਆ ਮਹਿਸੂਸ ਕਰਦਾ। ਕੋਈ ਸਿਆਣਾ ਜਿਹਦੇ ਕੋਲ ਫੋਨ ਨਹੀਂ ਹੈਗਾ, ਉਹ ਵਿਚਾਰਾ ਦੇਖਦਾ ਕਿ ਇਹ ਮੇਰਾ ਮੁੰਡਾ ਆ, ਮੇਰੀ ਧੀ ਆ, ਪਤਾ ਨਹੀਂ ਕੋਈ ਕੰਮ ਕਰਦੇ ਹੋਊਗੇ ਫੋਨ 'ਤੇ, ਜਦ ਕਿ ਉਹ ਰੀਲਾਂ ਦੇਖ ਰਹੇ ਹੁੰਦੇ ਆ। ਅਤੇ ਕਈ ਵਾਰ ਉਹ ਕਿੰਨਾ ਕਿੰਨਾ ਚਿਰ ਕੋਈ ਦਵਾਈ ਖਾਣੀ ਹੁੰਦੀ ਆ, ਕੋਈ ਪਾਣੀ ਪੀਣਾ ਹੁੰਦਾ ਆ, ਉਹ ਮੰਗਣ ਤੋਂ ਝਿਜਕਦੇ ਆ ਅਤੇ ਉੱਧਰ ਉਹ ਬੱਚਾ ਜਿਹੜਾ ਘੰਟਿਆਂ ਬੱਧੀ ਫੋਨਾਂ 'ਤੇ ਹੀ ਵਿਅਸਤ ਰਹਿੰਦਾ ਆ। ਸਾਰੀ ਦੁਨੀਆ ਨਾਲ ਜੁੜ ਗਿਆ ਬੰਦਾ, ਆਪਣਿਆਂ ਨਾਲੋਂ ਟੁੱਟ ਗਿਆ, ਆਪਣੇ ਆਪ ਤੋਂ ਟੁੱਟ ਗਿਆ। ਇਸ ਕਰਕੇ ਜੇ ਹੋ ਸਕਦਾ ਫੋਨਾਂ ਤੋਂ ਆਪਾਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਸਵਿਚ ਆਫ ਕਰਨਾ ਸਿੱਖੀਏ। ਸਾਨੂੰ ਫੋਨ ਚਲਾਉਣਾ ਤਾਂ ਆ ਗਿਆ, ਇਹਨੂੰ ਬੰਦ ਕਰਨਾ ਨਹੀਂ ਆਇਆ। ਕਾਸ਼ ਅਸੀਂ ਉਹ ਵੀ ਸਿੱਖ ਲਈਏ ਬੰਦ ਕਰਨਾ ਵੀ। Thank you.